ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਤੁਹਾਨੂੰ ਪੱਖੇ ਬਿਨਾਂ ਮੇਜ਼ ਕੁਰਸੀ ਤੋਂ ਸਾਫ਼ ਕਰਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਇੱਥੇ ਜੀ ਆਪਾਂ ਨੇ ਇੱਕ ਪਾਈਪ ਲੈ ਲਿਆ, ਉਹ ਜਿਹੜਾ ਜਾਲੇ ਲਾਹੁਣ ਵਾਲਾ ਹੁੰਦਾ, ਉਹਦੀ ਲੈਂਥ ਬਹੁਤ ਜ਼ਿਆਦਾ ਲੰਮੀ ਹੁੰਦੀ ਆ, ਉਹੀ ਤੁਸੀਂ ਪਾਈਪ ਲੈਣਾ ਵਾ। ਇਹਦਾ ਜਿਹੜੇ ਮੂਹਰਾ ਬੁਰਸ਼ ਲੱਗਿਆ ਹੋਇਆ, ਉਹਨੂੰ ਆਪਾਂ ਬਾਹਰ ਕੱਢ ਦਾਂਗੇ। ਇਹਦੇ ਵਿੱਚ ਆਪਾਂ ਇੱਕ ਨਾ ਹੈਂਗਰ ਹੁੰਦਾ ਕੱਪੜੇ ਟੰਗਣ ਵਾਲਾ, ਉਹ ਇਹਦੇ ਵਿੱਚ ਫਿੱਟ ਕਰਾਂਗੇ। ਤੇ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਸਟੈਪ ਬਾਈ ਸਟੈਪ ਆਪਾਂ ਦੱਸਾਂਗੇ ਕਿਵੇਂ ਆਪਾਂ ਪੱਖੇ ਕਲੀਨ ਕਰ ਸਕਦੇ ਹਾਂ।
ਨੇ ਸਿੱਧਾ ਕਰਕੇ ਤੇ ਉੱਪਰ ਆਪਾਂ ਨੇ ਰੱਸੀਆਂ ਨਾਲ ਇਹਨੂੰ ਬੰਨ੍ਹਤਾ ਚੰਗੀ ਤਰ੍ਹਾਂ ਨਾਲ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਦੋਨਾਂ ਹੈ ਜਗ੍ਹਾ ਦੇ ਵਿੱਚ ਕੱਪੜੇ ਬੰਨਾਂਗੇ। ਉਹ ਵੀ ਕੱਪੜੇ ਤੁਸੀਂ ਉਹੋ ਜਿਹੇ ਬੰਨਣੇ ਆ ਜਿਹਦੇ ਨਾਲ ਆਪਣੇ ਪੱਖੇ ਸਾਫ਼ ਹੋ ਜਾਣ। ਤੇ ਹੁਣ ਚਲੋ ਜੀ, ਆਪਾਂ ਤੁਹਾਨੂੰ ਇਹਦੇ ਵਿੱਚ ਆਪਾਂ ਕੱਪੜੇ ਵੀ ਫਿੱਟ ਕਰਕੇ ਦਿਖਾਉਂਦੇ ਆ ਤੇ ਫਿਰ ਇਸ ਤੋਂ ਬਾਅਦ ਆਪਾਂ ਪੱਖਾ ਵੀ ਸਾਫ਼ ਕਰਕੇ ਦਿਖਾਵਾਂਗੇ। ਜਿਹੜਾ ਇੱਕ ਇੱਕ ਵਾਰੀ ਜੀ ਆਪਣਾ ਪੱਖਾ ਸਾਫ਼ ਹੋ ਜਾਊਗਾ, ਦੇਖੋ ਜੀ, ਉੱਪਰੋਂ ਵੀ ਤੇ ਹੇਠਾਂ ਤੋਂ ਵੀ। ਲੋ ਜੀ, ਇਹ ਬਿਲਕੁਲ ਵੀ ਨਹੀਂ ਹਿੱਲ ਰਿਹਾ ਹੈਗਾ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਦੇਖੋ ਆਪਣਾ ਹੈਂਗਰ ਇਹਦੇ ਵਿੱਚ ਫਿੱਟ ਹੋ ਗਿਆ। ਆਪਾਂ ਕਿਸੇ ਵੀ ਤਰੀਕੇ ਨਾਲ ਜਿਵੇਂ ਮਰਜ਼ੀ ਇਹਨੂੰ ਘੁਮਾ ਕੇ ਤੇ ਪੱਖੇ ਨੂੰ ਆਪਾਂ ਸਾਫ਼ ਕਰ ਸਕਦੇ ਹਾਂ ਤੇ ਬਿਲਕੁਲ ਨਹੀਂ ਹਿੱਲੂਗਾ। ਇਹਨੂੰ ਤੁਸੀਂ ਰੱਸੀ ਨੂੰ ਬਿਲਕੁਲ ਟਾਈਟ ਬੰਨ੍ਹਣਾ। ਇੱਕ ਕੰਬਲ ਦਾ ਪੀਸ ਲਿਆ ਵਾ, ਕੰਬਲ ਦੇ ਪੀਸ ਨਾਲ ਦੇਖੋ ਜੀ ਪੱਖੇ ਬਹੁਤ ਹੀ ਵਧੀਆ ਸਾਫ਼ ਹੁੰਦੇ ਨੇ। ਤੇ ਇਹਨਾਂ ਨੂੰ ਆਪਾਂ ਨੇ ਦੋ ਹਿੱਸਿਆਂ ਦੇ ਵਿੱਚ ਕੱਟ ਲੈਣਾ ਵਾ, ਇਹਨੂੰ ਦੋਹਰਾ ਕਰਕੇ ਤੇ ਆਪਾਂ ਦੋ ਹਿੱਸਿਆਂ ਦੇ ਵਿੱਚ ਇਹਨੂੰ ਕੱਟ ਲਾਂਗੇ। ਦੋ ਹਿੱਸਿਆਂ ਵਿੱਚ ਕੱਟ ਕੇ ਇਹਨਾਂ ਨੂੰ ਤੇ ਉੱਪਰੋਂ ਤੇ ਹੇਠਾਂ ਤੋਂ ਚੰਗੀ ਤਰ੍ਹਾਂ ਨਾਲ ਆਪਾਂ ਰੱਸੀ ਦੇ ਨਾਲ ਫੋਲਡ ਕਰ ਦਾਂਗੇ। ਚਲੋ ਆਪਾਂ ਜੀ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਆਪਾਂ ਇਸ ਤਰੀਕੇ ਨਾਲ ਕੰਬਲ ਲੈ ਲਿਆ, ਇਹਨੂੰ ਇਸ ਤਰੀਕੇ ਨਾਲ ਦੂਹਰਾ ਰੱਖ ਕੇ ਇਹਨੂੰ ਕੱਟ ਲਾਂਗੇ। ਕਈ ਵਾਰੀ ਆਪਣੇ ਘਰ ਦੇ ਵਿੱਚ ਬੇਕਾਰ ਕੰਬਲ ਕਰਕੇ ਆਪਾਂ ਸਿੱਟੇ ਹੁੰਦੇ ਨੇ, ਇਸ ਕਰਕੇ ਤੁਸੀਂ ਕੰਬਲ ਦਾ ਹੀ ਇਸਤੇਮਾਲ ਕਰਿਓ। ਕਈ ਵਾਰੀ ਆਪਣੇ ਦੇਖੋ ਜੀ ਤੌਲੀਏ ਹੁੰਦੇ ਨੇ ਹੈ ਨਾ, ਤੇ ਉਹ ਵੀ ਲੈ ਸਕਦੇ ਹੋ ਤੁਸੀਂ। ਲਓ ਜੀ, ਆਪਾਂ ਤੁਹਾਨੂੰ ਇਹ ਤਰੀਕਾ ਵੀ ਹੁਣ ਦੱਸ ਦਿੰਨੇ ਆ ਵੀ ਆਪਾਂ ਹੈਂਗਰ ਦੇ ਵਿੱਚ ਕਿਵੇਂ ਇਹਨੂੰ ਫਿੱਟ ਕਰਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਫੋਲਡ ਕਰੀ ਜਾਣਾ। ਲਓ ਜੀ, ਇੱਕ ਸਾਈਡ ਤੋਂ ਆਪਣਾ ਇਹ ਬਿਲਕੁਲ ਹੋ ਗਿਆ ਫੋਲਡ, ਇੱਥੇ ਆਪਾਂ ਬੰਨ੍ਹ ਦਾਂਗੇ ਇਹਨੂੰ ਰੱਸੀ ਦੇ ਨਾਲ। ਲਓ ਜੀ, ਆਪਾਂ ਨੇ ਹੇਠਾਂ ਤੋਂ ਇਹ ਇੱਕ ਰੱਸੀ ਦੇ ਨਾਲ ਬੰਨ੍ਹਤਾ ਤੇ ਹੁਣ ਉੱਪਰਲੀ ਸਾਈਡ ਆ ਜਿਹੜੀ, ਉੱਪਰਲੀ ਸਾਈਡ ਤੋਂ ਵੀ ਆਪਾਂ ਇਸੇ ਤਰੀਕੇ ਨਾਲ ਫੋਲਡ ਕਰਾਂਗੇ ਜਿਸ ਤਰੀਕੇ ਨਾਲ ਆਪਾਂ ਹੇਠਾਂ ਤੋਂ ਕੀਤਾ ਵਾ। ਲਓ ਜੀ, ਆਪਾਂ ਨੇ ਉੱਪਰਲੀ ਸਾਈਡ ਤੋਂ ਤਾਂ ਇਹਨੂੰ ਚੰਗੀ ਤਰ੍ਹਾਂ ਨਾਲ ਫੋਲਡ ਕਰਤਾ। ਬਿਲਕੁਲ ਦੇਖੋ ਜੀ ਆਪਣਾ ਇਹ ਘੁੰਮ ਰਿਹਾ ਵਾ ਤੇ ਬਹੁਤ ਆਸਾਨੀ ਦੇ ਨਾਲ ਆਪਣਾ ਪੱਖਾ ਸਾਫ਼ ਹੋ ਜਾਣਾ। ਉੱਪਰਲੀ ਸਾਈਡ ਤੋਂ ਤੁਸੀਂ ਕਿਵੇਂ ਇਹਨੂੰ ਫੋਲਡ ਕਰੋਗੇ, ਉਹ ਤੁਹਾਨੂੰ ਆਪਾਂ ਤਰੀਕਾ ਦੱਸਦੇ ਹਾਂ। ਆਪਾਂ ਪਹਿਲਾਂ ਹੀ ਇਹਨੂੰ ਜੀ ਇਸ ਤਰੀਕੇ ਨਾਲ ਇਹਨੂੰ ਦੂਹਰਾ ਕਰ ਲੈਣਾ ਵਾ ਜਿੰਨਾ ਕੁ ਆਪਾਂ ਨੇ ਜਿਵੇਂ ਫੋਲਡ ਕਰਨਾ, ਬਸ ਇਸ ਤਰੀਕੇ ਨਾਲ ਰੱਖ ਕੇ ਤੁਸੀਂ ਇਹਨੂੰ ਉੱਪਰੋਂ ਬੰਨ੍ਹ ਦਿਓ। ਇਸ ਤਰੀਕੇ ਨਾਲ ਇਹਨੂੰ ਰੱਖ ਕੇ ਬੰਨ੍ਹ ਦਿਓ, ਕਿਉਂਕਿ ਹੇਠਾਂ ਤੋਂ ਤਾਂ ਆਪਣਾ ਫੋਲਡ ਹੋ ਗਿਆ ਸੀ, ਉੱਪਰ ਤੋਂ ਨਹੀਂ ਇਹ ਫੋਲਡ ਹੋਣਾ, ਕਿਉਂਕਿ ਉੱਪਰ ਦੇਖੋ ਜੀ ਇਹਦਾ ਹੈਂਗਰ ਦਾ ਇਹ ਡੰਡਾ ਆ। ਤੇ ਹੁਣ ਉੱਪਰ ਤੋਂ ਆਪਾਂ ਇਹਨੂੰ ਫੋਲਡ ਕਰਕੇ ਬੰਨ੍ਹ ਦਿੰਦੇ ਹਾਂ। ਦੇਖੋ ਜੀ, ਆਪਾਂ ਜਿਹਦੇ ਨਾਲ ਪੱਖੇ ਸਾਫ਼ ਕਰਨੇ ਆ, ਬਹੁਤ ਹੀ ਵਧੀਆ ਤਰੀਕੇ ਨਾਲ ਦੇਖੋ ਜੀ ਆਪਣੇ ਹੈਂਗਰ ਦੇ ਵਿੱਚ ਜਿਹੜੇ ਆਪਣੇ ਇਹ ਕੰਬਲ ਦੇ ਸੀਗੇ ਪੀਸ, ਇਹਨਾਂ ਨੂੰ ਆਪਾਂ ਨੇ ਫਿੱਟ ਕਰ ਲਿਆ। ਤੇ ਹੁਣ ਤੁਹਾਨੂੰ ਆਪਾਂ ਪੱਖੇ ਸਾਫ਼ ਕਰਕੇ ਵੀ ਦਿਖਾਉਂਦੇ ਆ। ਤੇ ਬਿਲਕੁਲ ਤੁਸੀਂ ਇਹਨੂੰ ਕੱਸ ਕੇ ਹੀ ਬੰਨ੍ਹਣਾ ਆ। ਤੇ ਆਹ ਦੇਖੋ ਜੀ, ਥੋੜ੍ਹਾ ਥੋੜ੍ਹਾ ਜਿਹਾ ਢਿੱਲਾ ਆ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਕੱਸ ਲੈਂਦੇ ਆ। ਤੇ ਬਾਕੀ ਦੇਖੋ ਜੀ, ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਹੇਠਾਂ ਤੋਂ ਖੜ੍ਹ ਕੇ ਪੱਖਿਆਂ ਨੂੰ ਸਾਫ਼ ਕਰ ਸਕਦੇ ਹੋ। ਇਹਦਾ ਜਿਹੜਾ ਪੱਖੇ ਦਾ ਫਰ ਆ, ਉਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਆਪਾਂ ਵਿੱਚ ਪਾ ਕੇ ਤੇ ਦੋਨੇ ਸਾਈਡਾਂ ਤੋਂ ਆਪਣੇ ਇਹ ਫਰ ਸਾਫ਼ ਹੋ ਜਾਣਗੇ। ਤੇ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਆ ਜੀ। ਤੇ ਦੇਖੋ ਜੀ, ਦੀਵਾਲੀ ਕਰਕੇ ਹੁਣ ਸਾਰੀਆਂ ਭੈਣਾਂ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਆ ਤੇ ਆਪਾਂ ਸੌਖੇ ਤਰੀਕੇ ਨਾਲ ਆਪਾਂ ਕਿਵੇਂ ਪੱਖਿਆਂ ਨੂੰ ਸਾਫ਼ ਕਰ ਸਕਦੇ ਹਾਂ ਹੇਠਾਂ ਤੋਂ ਖੜ੍ਹ ਕੇ। ਦੇਖੋ ਜੀ, ਮੇਜ਼ ਕੁਰਸੀ ਦਾ ਵੀ ਬਹੁਤ ਜ਼ਿਆਦਾ ਡਰ ਹੁੰਦਾ, ਜੇ ਕੋਈ ਆਪਣਾ ਮੇਜ਼ ਕੁਰਸੀ ਕੋਈ ਫੜੂਗਾ ਤੇ ਤਾਂ ਹੀ ਆਪਾਂ ਪੱਖੇ ਸਾਫ਼ ਕਰਾਂਗੇ। ਆਪਾਂ ਦੇਖੋ ਇਸ ਤਰੀਕੇ ਨਾਲ ਆਪਾਂ ਇਕੱਲੇ ਹੀ ਪੱਖਿਆਂ ਨੂੰ ਸਾਫ਼ ਕਰ ਸਕਦੇ ਹਾਂ। ਚਲੋ ਆਪਾਂ ਦੇਖੋ ਜੀ, ਜਿਹਦੇ ਨਾਲ ਪੱਖੇ ਸਾਫ਼ ਕਰਨੇ ਆ ਉਹ ਵੀ ਤੁਹਾਨੂੰ ਦੱਸਦੇ ਹਾਂ ਕਿਹੜੇ ਤਰੀਕੇ ਨਾਲ ਆਪਾਂ ਸਾਫ਼ ਕਰਾਂਗੇ ਪੱਖਿਆਂ ਨੂੰ। ਦੇਖੋ ਜੀ, ਕਈ ਵਾਰੀ ਪੱਖਿਆਂ ਦੇ ਉੱਤੇ ਬਹੁਤ ਜ਼ਿਆਦਾ ਫਰਾਂ ਦੇ ਉੱਤੇ ਕਾਲਸ ਲੱਗੀ ਹੋਈ ਹੈ, ਇਸ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਕਿਹੜੀਆਂ-ਕਿਹੜੀਆਂ ਆਪਾਂ ਚੀਜ਼ਾਂ ਦੇ ਨਾਲ ਸਾਫ਼ ਕਰਾਂਗੇ। ਲਓ ਜੀ, ਆਪਾਂ ਨੇ ਇੱਥੇ ਪਾਣੀ ਲੈ ਲਿਆ। ਤੁਸੀਂ ਪਾਣੀ ਚਾਹੇ ਠੰਡਾ ਲਓ ਚਾਹੇ ਗਰਮ ਲਓ। ਤੇ ਜੇ ਤੁਹਾਨੂੰ ਲੱਗਦਾ ਹੈ ਪੱਖਿਆਂ ਦੇ ਉੱਤੇ ਬਹੁਤ ਜ਼ਿਆਦਾ ਗੰਦਗੀ ਆ ਤੇ ਤੁਸੀਂ ਥੋੜ੍ਹਾ ਜਿਹਾ ਕੋਸਾ ਪਾਣੀ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਪਹਿਲਾਂ ਦੇਖੋ ਜੀ ਬੇਕਿੰਗ ਪਾਊਡਰ। ਇਹ ਆਪਣੇ ਕਲੀਨਿੰਗ ਦੇ ਬਹੁਤ ਹੀ ਕੰਮ ਕਰਦਾ ਆ। ਤੇ ਇਹਦੇ ਹੁਣ ਮੇਰੇ ਕੋਲ ਇਸ ਟਾਈਮ ਚਮਚਾ ਨਹੀਂ ਹੈਗਾ ਸੀਗਾ। ਦੇਖੋ ਜੀ, ਆਪਾਂ ਦੋ ਚਮਚੇ ਤਾਂ ਤਕਰੀਬਨ ਪਾ ਹੀ ਲਵਾਂਗੇ। ਆਪਾਂ ਨੇ ਦੋ ਤਿੰਨ ਪੱਖੇ ਸਾਫ਼ ਕਰਾਂਗੇ। ਅਗਲੀ ਚੀਜ਼ ਪਾਵਾਂਗੇ ਆਪਾਂ ਜੀ ਵਿਨੇਗਰ। ਵਿਨੇਗਰ ਦੇ ਵੀ ਆਪਾਂ ਦੋ ਡਾਟੇ ਪਾਵਾਂਗੇ। ਉਸ ਤੋਂ ਬਾਅਦ ਲਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਲਿਕੁਇਡ ਵਿਮ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ। ਹੁਣ ਜਿਹੜਾ ਆਪਾਂ ਨੇ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਇਸ ਤਰੀਕੇ ਨਾਲ ਡਿਪ ਕਰ ਲੈਣਾ ਵਾ।
ਚੰਗੀ ਤਰ੍ਹਾਂ ਆਪਾਂ ਡਿੱਪ ਕਰਕੇ ਇਹਨੂੰ ਚੰਗੀ ਤਰ੍ਹਾਂ ਦੇਖੋ ਜੀ ਨਿਚੋੜ ਲੈਣਾ। ਫਿਰ ਆਪਾਂ ਨਿਚੋੜ ਕੇ ਆਪਾਂ ਫਿਰ ਪੱਖਿਆਂ ਨੂੰ ਸਾਫ਼ ਕਰਾਂਗੇ। ਇਸ ਤਰੀਕੇ ਨਾਲ ਇਹਨੂੰ ਥੋੜ੍ਹਾ ਥੋੜ੍ਹਾ ਜਿਹਾ ਹਲਕਾ ਹਲਕਾ ਨਿਚੋੜ ਲੈਣਾ। ਤੇ ਹੁਣ ਤੁਹਾਨੂੰ ਆਪਾਂ ਪੱਖੇ ਸਾਫ਼ ਕਰਕੇ ਦਿਖਾਉਂਦੇ ਹਾਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਪੱਖਿਆਂ ਨੂੰ ਸਾਫ਼ ਕਰ ਸਕਦੇ ਹਾਂ।
ਹਲਕੇ ਹਲਕੇ ਹੱਥਾਂ ਨਾਲ ਤੁਸੀਂ ਸਾਫ਼ ਕਰ ਲੈਣਾ। ਦੇਖੋ ਜੀ, ਇੱਕ ਫਰ ਆਪਣਾ ਸਾਫ਼ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ ਇਹਦੀ ਗੰਦਗੀ। ਇਸੇ ਤਰੀਕੇ ਨਾਲ ਆਪਾਂ ਦੂਜੀ ਕਰ ਲਾਂਗੇ। ਦੇਖੋ ਜੀ, ਉੱਪਰ ਵੀ ਆਪਾਂ ਨੂੰ ਸਾਫ਼ ਕਰਨ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਉੱਪਰੋਂ ਵੀ ਆਪਣਾ ਸਾਫ਼ ਹੋ ਜਾਣਾ ਪੱਖੇ ਦਾ ਫਰ ਤੇ ਹੇਠਾਂ ਤੋਂ ਵੀ। ਸਾਰਿਆਂ ਨਾਲੋਂ ਬੈਸਟ ਤਰੀਕਾ ਹੈ ਜੀ। ਤੁਸੀਂ ਇੱਕ ਵਾਰੀ ਦੁਬਾਰਾ ਫੇਰ ਇਹਨੂੰ ਤੁਸੀਂ ਉਹ ਕਰਕੇ ਨਿਚੋੜ ਕੇ ਦੁਬਾਰਾ ਫੇਰ ਇਹਨੂੰ ਫਰ ਦੇ ਉੱਤੇ ਫੇਰ ਸਕਦੇ ਹੋ। ਤਕਰੀਬਨ ਇੱਕ ਗੇੜੇ ਵਿੱਚ ਹੀ ਆਪਣੇ ਫਰ ਸਾਫ਼ ਹੋ ਗਈ। ਲਓ ਜੀ, ਦੇਖੋ ਜੀ, ਇਹਦੇ ਵਿੱਚ ਕਿੰਨੀ ਗੰਦਗੀ ਜਮ੍ਹਾਂ ਹੋਈ ਸੀਗੀ, ਉਹ ਸਾਰੀ ਹੀ ਨਿਕਲ ਗਈ।
ਦੇਖਣ ਨੂੰ ਪੱਖਾ ਬਿਲਕੁਲ ਆਪਣਾ ਸਾਫ਼ ਲੱਗ ਰਿਹਾ ਸੀਗਾ ਤੇ ਜਦੋਂ ਆਪਾਂ ਨੇ ਇਹਨੂੰ ਸਾਫ਼ ਕੀਤਾ, ਦੇਖੋ ਤੁਸੀਂ ਦੇਖ ਸਕਦੇ ਹੋ ਇਹਦੇ ਤੇ ਕਿੰਨੀ ਗੰਦਗੀ ਸੀਗੀ, ਕਾਲਸ ਵਗੈਰਾ ਸਾਰੀ ਹੀ ਉਤਰ ਗਈ। ਤੇ ਇਸ ਤਰੀਕੇ ਨਾਲ ਤੁਸੀਂ ਹੇਠਾਂ ਤੋਂ ਖੜ੍ਹ ਕੇ ਪੱਖਿਆਂ ਨੂੰ ਸਾਫ਼ ਕਰ ਸਕਦੇ ਹੋ। ਜਾਲੇ ਲਾਉਣ ਵਾਲਾ ਇਹ ਹਰ ਇੱਕ ਦੇ ਘਰ ਦੇ ਵਿੱਚ ਪਾਈਪ ਤਾਂ ਹੁੰਦਾ ਹੀ ਆ ਜੀ, ਇਹ ਸਭ ਤੋਂ ਲੰਮਾ ਹੁੰਦਾ। ਤੁਸੀਂ ਇਹਦੇ ਨਾਲ ਸਾਫ਼ ਕਰ ਸਕਦੇ ਹੋ। ਇਸ ਤਰੀਕੇ ਨਾਲ ਜੋ ਵੀ ਆਪਣੇ ਘਰ ਦੇ ਵਿੱਚ ਕੰਬਲ ਵਗੈਰਾ ਫਟੇ ਹੁੰਦੇ ਆ ਉਹ ਬੰਨ੍ਹ ਕੇ। ਤੇ ਆਪਾਂ ਤੁਹਾਨੂੰ ਅਗਲਾ ਪੱਖਾ ਵੀ ਸਾਫ਼ ਕਰਕੇ ਦਿਖਾਉਂਦੇ ਆ। ਲਓ ਜੀ, ਹੁਣ ਆਪਾਂ ਜਿਹੜਾ ਇੱਕ ਪੱਖਾ ਸਾਫ਼ ਕੀਤਾ ਸੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਸਾਫ਼ ਕਰ ਲੈਂਦੇ ਹਾਂ ਕੱਪੜੇ ਨੂੰ। ਤੇ ਹੁਣ ਆਪਾਂ ਅਗਲਾ ਪੱਖਾ ਵੀ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। ਉਹ ਪੱਖਾ ਆਪਣਾ ਇਸ ਤੋਂ ਵੀ ਜ਼ਿਆਦਾ ਗੰਦਾ ਹੈ ਜੀ, ਆਪਾਂ ਉਹ ਵੀ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਨਿਚੋੜਨਾ ਆ, ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਲਓ ਜੀ, ਹੁਣ ਆਪਾਂ ਇਹ ਤੁਹਾਨੂੰ ਪੱਖਾ ਸਾਫ਼ ਕਰਕੇ ਦਿਖਾਉਂਦੇ ਹਾਂ। ਇਹਦੀ ਤੁਸੀਂ ਕਾਲਸ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਨਾਲ। ਆਪਾਂ ਨੇੜੇ ਤੋਂ ਵੀ ਦਿਖਾ ਦਿੰਨੇ ਆ। ਲਓ ਜੀ, ਆਪਣਾ ਇਹ ਪੱਖਾ ਵੀ ਐਨ ਚੰਗੀ ਤਰ੍ਹਾਂ ਨਾਲ ਸਾਫ਼ ਹੋ ਗਿਆ। ਸਭ ਤੋਂ ਹੀ ਗੰਦਾ ਤੇ ਕਾਲਾ ਪੱਖਾ ਸੀਗਾ ਇਹ ਆਪਣਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੌਖੇ ਤਰੀਕੇ ਨਾਲ ਹੇਠਾਂ ਬਿਨਾਂ ਪੌੜੀ ਮੇਜ਼ ਤੋਂ ਆਪਾਂ ਪੱਖਿਆਂ ਨੂੰ ਸਾਫ਼ ਕਰ ਸਕਦੇ ਹਾਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।